ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਮੂਲੀ ਵਾਲੇ ਪਰੌਂਠੇ। ਤੇ ਇੱਥੇ ਆਪਾਂ ਤਿੰਨ ਮੂਲੀਆਂ ਲੈ ਲਈਆਂ ਸੀ ਤੇ ਮੂਲੀਆਂ ਨੂੰ ਆਪਾਂ ਧੋ ਲਿਆ ਸੀ, ਪੱਤਿਆਂ ਨੂੰ ਵੀ ਆਪਾਂ ਧੋ ਲਿਆ। ਪੱਤਿਆਂ ਨੂੰ ਪਹਿਲੇ ਧੋਣਾ ਚਾਹੀਦਾ ਵੀ ਪੱਤੇ ਸਾਡੇ ਚੰਗੀ ਤਰ੍ਹਾਂ ਸੁੱਕ ਜਾਣ ਤੇ ਪੱਤਿਆਂ ਦੇ ਵਿੱਚ ਪਾਣੀ ਬਿਲਕੁਲ ਨਾ ਰਵੇ ਵੀ। ਤੇ ਪੱਤਿਆਂ ਨੂੰ ਹੁਣ ਆਪਾਂ ਕੱਟ ਦੇਵਾਂਗੇ। ਇਹਨੂੰ ਮੈਂ ਕੱਟ ਦਿੱਤਾ ਸੀ ਤੇ ਮੂਲੀਆਂ ਨੂੰ ਆਪਾਂ ਹੁਣ ਛਿੱਲ ਲਵਾਂਗੇ ਪੀਲਰ ਦੇ ਨਾਲ। ਤੇ ਇੱਥੇ ਮੈਂ ਸਾਰੀਆਂ ਮੂਲੀਆਂ ਨੂੰ ਛਿੱਲ ਲਵਾਂਗੀ। ਮੂਲੀਆਂ ਨੂੰ ਆਪਾਂ ਛਿੱਲ ਲਿਆ ਸੀ ਤੇ ਮੂਲੀਆਂ ਨੂੰ ਹੁਣ ਆਪਾਂ ਕੱਦੂਕਸ ਕਰ ਲਵਾਂਗੇ। ਮੂਲੀਆਂ ਨੂੰ ਆਪਾਂ ਕੱਦੂਕਸ ਕਰ ਲਿਆ ਸੀ ਤੇ ਮੂਲੀਆਂ ਦੇ ਵਿੱਚ ਆਪਾਂ ਨਮਕ ਪਾ ਦੇਵਾਂਗੇ ਅੱਧਾ ਕੁ ਚਮਚਾ। ਨਮਕ ਪਾਉਣ ਨਾਲ ਪਾਣੀ ਇਹਨਾਂ ਦਾ ਨਿਕਲ ਜੇਗਾ ਤੇ ਫਿਰ ਸਾਡੀ ਰੋਟੀ ਫਟੇਗੀ ਨਹੀਂ। ਤੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਇੱਥੇ ਆਪਾਂ ਮੂਲੀਆਂ ਦੇ ਪੱਤੇ ਕੂਲੇ ਕੂਲੇ ਮੂਲੀਆਂ ਦੇ ਪੱਤੇ ਕੱਢ ਲਏ ਸੀ ਤੇ ਮੂਲੀਆਂ ਦੇ ਪੱਤਿਆਂ ਨੂੰ ਵੀ ਆਪਾਂ ਕੱਟ ਲਵਾਂਗੇ। ਬਰੀਕ ਬਰੀਕ ਇਹਨਾਂ ਨੂੰ ਵੀ ਅਸੀਂ ਪੱਤਿਆਂ ਨੂੰ ਕੱਟ ਦੇਵਾਂਗੇ। ਤੇ ਮੂਲੀਆਂ ਦੇ ਪੱਤੇ ਰੋਟੀ ਦੇ ਵਿੱਚ ਵਧੀਆ ਲੱਗਦੇ ਆ, ਹਰੇ ਹਰੇ ਦੇਖਣ ਨੂੰ ਵੀ ਤੇ ਖਾਣ 'ਚ ਵੀ ਬੜੇ ਟੇਸਟ ਲੱਗਦੇ ਆ। ਮੂਲੀ ਦੇ ਪੱਤੇ ਵੀ ਆਪਾਂ ਬਰੀਕ ਬਰੀਕ ਕੱਟ ਲਏ ਸੀ। ਮੂਲੀਆਂ ਨੂੰ ਦਸ ਮਿੰਟ ਹੋ ਗਏ ਸੀ, ਹੁਣ ਆਪਾਂ ਮੂਲੀਆਂ ਦਾ ਪਾਣੀ ਨਿਚੋੜ ਲਵਾਂਗੇ। ਮੂਲੀਆਂ ਤੁਸੀਂ ਹੱਥ ਦੇ ਨਾਲ, ਮੁੱਠੀ ਦੇ ਨਾਲ ਵੀ ਨਿਚੋੜ ਸਕਦੇ ਪਾਣੀ, ਪਰ ਮੂਲੀਆਂ ਇਸ ਤਰ੍ਹਾਂ ਵਧੀਆ ਤਰੀਕੇ ਨਾਲ ਨਿਚੋੜੀਆਂ ਜਾਂਦੀਆਂ ਤੇ ਪਾਣੀ ਵੀ ਇਹਨਾਂ ਚੋਂ ਚੰਗੀ ਤਰ੍ਹਾਂ ਨਿਕਲ ਜਾਂਦਾ ਤੇ ਆਪਣੇ ਹੱਥਾਂ ਨੂੰ ਇਹ ਕਰਤਨ ਜਿਹੀ ਵੀ ਨਹੀਂ ਚੜ੍ਹਦੀ ਮੂਲੀਆਂ ਦੀ। ਚੰਗੀ ਤਰ੍ਹਾਂ ਆਪਾਂ ਇਹਨੂੰ ਮੂਲੀਆਂ ਨੂੰ ਕੁੱਟ ਕੇ ਨਿਚੋੜ ਦੇਵਾਂਗੇ। ਮੂਲੀਆਂ ਦਾ ਪਾਣੀ ਆਪਾਂ ਵੇਸਟ ਵੀ ਨਹੀਂ ਕਰ ਸਕਦੇ। ਮੂਲੀਆਂ ਦੇ ਪਾਣੀ ਨਾਲ ਆਪਾਂ ਆਟਾ ਵੀ ਗੁੰਨ ਸਕਦੇ ਹਾਂ, ਤੇ ਪਰ ਆਪਾਂ ਆਟਾ ਪਹਿਲਾਂ ਹੀ ਗੁੰਨ ਲਿਆ ਸੀ। ਮੂਲੀਆਂ ਨੂੰ ਆਪਾਂ ਨਿਚੋੜ ਲਿਆ ਸੀ ਤੇ ਮੂਲੀਆਂ ਨੂੰ ਹੁਣ ਆਪਾਂ ਥਾਲੀ 'ਚ ਪਾ ਦੇਵਾਂਗੇ। ਤੇ ਵੇਖਣ ਨੂੰ ਮੂਲੀਆਂ ਜ਼ਿਆਦੀਆਂ ਲੱਗਦੀਆਂ ਸੀ ਤੇ ਇਸ ਤਰ੍ਹਾਂ ਨਿਚੋੜ ਕੇ ਆਪਾਂ ਮੂਲੀਆਂ ਸਾਡੀਆਂ ਥੋੜ੍ਹੀਆਂ ਹੋ ਜਾਂਦੀਆਂ, ਕੱਲੀਆਂ ਕੱਲੀਆਂ ਹੋ ਜਾਂਦੀਆਂ। ਤੇ ਇਸ ਤਰੀਕੇ ਨਾਲ ਮੂਲੀਆਂ ਬਹੁਤ ਵਧੀਆ ਨਿਚੋੜੀਆਂ ਜਾਂਦੀਆਂ। ਮੂਲੀਆਂ 'ਚ ਪਾ ਦਾਂਗੇ ਆਪਾਂ ਹੁਣ ਮੂਲੀਆਂ ਵਾਲੇ ਪੱਤੇ।
ਇੱਥੇ ਆਪਾਂ ਬਰੀਕ ਬਰੀਕ ਧਨੀਆ ਵੀ ਕੱਟ ਲਿਆ ਸੀ। ਤੇ ਇੱਥੇ ਮੈਂ ਇੱਕ ਇੰਚੀ ਅਦਰਕ ਲਿਆ ਸੀ ਤੇ ਆਪਾਂ ਕੱਦੂਕਸ਼ ਨਾਲ ਅਦਰਕ ਨੂੰ ਕੱਦੂਕਸ਼ ਕਰ ਲਵਾਂਗੇ। ਅਦਰਕ ਪਾਉਣ ਨਾਲ ਬਹੁਤ ਵਧੀਆ ਰੋਟੀ 'ਚ ਫਲੇਵਰ ਆਉਂਦਾ ਆ। ਤੁਸੀਂ ਅਦਰਕ ਕੱਦੂਕਸ਼ ਨਾ ਕਰਨਾ ਹੋਵੇ, ਤੁਸੀਂ ਕੁੱਟ ਕੇ ਵੀ ਪਾ ਸਕਦੇ। ਤੇ ਇੱਥੇ ਮੈਂ ਤਿੰਨ ਹਰੀਆਂ ਮਿਰਚਾਂ ਕੱਟ ਲਈਆਂ ਸੀ, ਕੱਟੀਆਂ ਪਾ ਦੇਵਾਂਗੇ ਆਪਾਂ। ਮਿਰਚ ਆਪਾਂ ਓਨੀ ਪਾ ਸਕਦੇ ਜਿੰਨੀ ਆਪਾਂ ਤਿੱਖੀ ਪਸੰਦ ਹੋਵੇ ਆਪਾਂ ਨੂੰ। ਤੇ ਇੱਥੇ ਮੈਂ ਅੱਧਾ ਚਮਚਾ ਆਮਚੂਰ ਪਾਊਡਰ ਪਾਵਾਂਗੇ। ਅੱਧਾ ਚਮਚਾ ਆਪਾਂ ਸੁੱਕਾ ਧਨੀਏ ਨੂੰ ਕੁੱਟ ਲਿਆ ਸੀ। ਅੱਧਾ ਚਮਚਾ ਧਨੀਆ ਪਾਊਡਰ, ਅੱਧਾ ਚਮਚਾ ਕਾਲੀ ਮਿਰਚ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ, ਅੱਧਾ ਕੁ ਚਮਚਾ ਮੈਂ ਜਵੈਣ ਲਈ ਸੀ, ਜਵੈਣ ਨੂੰ ਆਪਾਂ ਮਸਲ ਕੇ ਪਾ ਦੇਵਾਂਗੇ। ਜਵੈਣ ਤੁਸੀਂ ਜ਼ਰੂਰ ਪਾਇਓ ਪਰੌਂਠਿਆਂ ਦੇ ਵਿੱਚ। ਤੇ ਪਰੌਂਠਿਆਂ ਨੂੰ ਆਪਾਂ ਹੁਣ ਮਿਕਸ ਕਰ ਦੇਵਾਂਗੇ। ਤੇ ਨਮਕ ਆਪਾਂ ਪਹਿਲੇ ਥੋੜਾ ਜਿਹਾ ਪਾਇਆ ਸੀ, ਨਮਕ ਨੂੰ ਆਪਾਂ ਨਹੀਂ ਹਲੀ ਪਾਇਆ ਵੀ, ਨਮਕ ਆਪਾਂ ਰੋਟੀ ਬਣਾਉਣ ਲੱਗਿਆਂ ਪਾਵਾਂਗੇ। ਮੂਲੀਆਂ ਪਾਣੀ ਛੱਡ ਦਿੰਦੀਆਂ ਨਮਕ ਪਾ ਦਈਏ ਤੇ। ਮੂਲੀਆਂ ਚੰਗੀ ਤਰ੍ਹਾਂ ਮਿਕਸ ਹੋ ਗਈਆਂ। ਹੁਣ ਅਸੀਂ ਮੂਲੀ ਵਾਲਾ ਪਰੌਂਠਾ ਬਣਾ ਲਾਂਗੇ। ਤੇ ਇੱਥੇ ਆਪਾਂ ਆਟਾ ਗੁੰਨ ਲਿਆ ਸੀ ਤੇ ਆਟੇ ਦੇ ਨਾਲ ਆਪਾਂ ਛੋਟੇ ਛੋਟੇ ਪੇੜੇ ਕਰ ਲਵਾਂਗੇ। ਮੂਲੀਆਂ ਨੂੰ ਪਾਵਾਂਗੇ ਆਪਾਂ ਦੋ ਰੋਟੀਆਂ ਦੇ ਵਿੱਚ, ਪੇੜਿਆਂ ਦੇ ਵਿੱਚ, ਤੇ ਆਪਾਂ ਬਿਲਕੁਲ ਛੋਟੇ ਛੋਟੇ ਬੋਲ ਜੀਆਂ ਬਣਾ ਲਾਂਗੇ ਇਹਨਾਂ ਦੀਆਂ। ਹੁਣ ਆਪਾਂ ਇਹਨਾਂ ਨੂੰ ਵੇਲ ਲਵਾਂਗੇ। ਤੇ ਧੂਲਾ ਲਾ ਲਿਆ ਸੀ, ਧੂਲੇ ਨਾਲ ਆਪਾਂ ਥੋੜਾ ਜਿਹਾ ਆਟੇ ਨੂੰ ਇਸ ਤਰ੍ਹਾਂ ਫੈਲਾ ਲਾਂਗੇ ਤੇ ਆਪਾਂ ਹੱਥਾਂ ਦੇ ਨਾਲ ਇਸ ਤਰ੍ਹਾਂ ਥੋੜਾ ਆਟੇ ਨੂੰ ਵਧਾ ਲਾਂਗੇ ਪੇੜੇ ਨੂੰ। ਇਸ ਤਰ੍ਹਾਂ ਦੀ ਆਪਾਂ ਐਡੇ ਐਡੀਆਂ ਰੋਟੀਆਂ ਨੂੰ ਵੇਲ ਲਾਂਗੇ, ਮੂਲੀਆਂ ਪਾ ਕੇ ਫਿਰ ਇਹਨਾਂ ਨੂੰ ਆਪਾਂ ਵਧਾ ਲਵਾਂਗੇ। ਦੋਵੇਂ ਰੋਟੀਆਂ ਆਪਾਂ ਇਸੇ ਤਰ੍ਹਾਂ ਵੇਲ ਲਈਆਂ ਸੀ। ਤੇ ਹੁਣ ਆਪਾਂ ਰੋਟੀਆਂ ਦੇ ਵਿੱਚ ਮੂਲੀਆਂ ਪਾ ਦੇਵਾਂਗੇ ਤੇ ਮੂਲੀਆਂ ਨੂੰ ਆਪਾਂ ਜਿੰਨਾ ਰੋਟੀ ਲਵ ਮੂਲੀਆਂ ਲਵਾਂਗੇ ਉਹਦੇ ਵਿੱਚ ਆਪਾਂ ਨਮਕ ਪਾ ਦੇਵਾਂਗੇ।
ਨਮਕ ਪਾ ਕੇ ਇਹਨਾਂ ਨੂੰ ਆਪਾਂ ਮਿਕਸ ਕਰ ਲਵਾਂਗੇ। ਨਮਕ ਆਪਾਂ ਜਿੰਨਾ ਵੀ ਪਸੰਦ ਆਪਾਂ ਖਾਣ 'ਚ ਉਨਾ ਹੀ ਨਮਕ ਪਾਵਾਂਗੇ। ਨਮਕ ਆਪਾਂ ਥੋੜ੍ਹਾ ਪਾਵਾਂਗੇ ਨਮਕ, ਕਿਉਂਕਿ ਆਪਾਂ ਪਹਿਲਾਂ ਹੀ ਮੂਲੀਆਂ 'ਚ ਪਾਇਆ ਸੀ। ਸਟਫਿੰਗ ਆਪਾਂ ਜਿੰਨੀ ਮੂਲੀਆਂ ਦੀ ਭਰ ਭਰ ਕੇ ਜਿੰਨਾ ਜਿੰਨੀ ਆਪਾਂ ਨੂੰ ਪਸੰਦ ਆਈ ਸੀ ਓਨੀ ਭਰ ਕੇ ਪਾ ਸਕਦੇ ਹਾਂ। ਤੇ ਰੋਟੀ ਨੂੰ ਆਪਾਂ ਉੱਪਰ ਇਹਦੇ ਰੱਖ ਦੇਵਾਂਗੇ ਤੇ ਇਹਨਾਂ ਦੀਆਂ ਸਾਈਡਾਂ ਤੋਂ ਆਪਾਂ ਇਸ ਤਰ੍ਹਾਂ ਦਬਾ ਕੇ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਦੋਨਾਂ ਨੂੰ ਮੇਲ ਦੇਵਾਂਗੇ। ਸੈਂਟਰ 'ਚੋਂ ਵੀ ਆਪਾਂ ਹੌਲੀ ਹੌਲੀ ਦਬਾਵਾਂਗੇ, ਜਿਹੜੀ ਸਾਡੀ ਸਟਫਿੰਗ ਹੈ ਪੂਰੀ ਚੰਗੀ ਤਰ੍ਹਾਂ ਰੋਟੀ ਦੇ ਵਿੱਚ ਚੰਗੀ ਤਰ੍ਹਾਂ ਮੈਲਟ ਹੋ ਜੇ। ਪਰੌਂਠਾ ਆਪਾਂ ਜਿੰਨਾ ਵੀ ਵਧਾਉਣਾ ਹੋਵੇ ਉਨਾ ਹੀ ਵਧਾ ਸਕਦੇ ਹਾਂ। ਤੇ ਹਮੇਸ਼ਾ ਆਪਾਂ ਪੇੜੇ ਨੂੰ ਘੱਟ ਆਟਾ ਲਵਾਂਗੇ, ਜਿਹੜੀਆਂ ਸਾਡੀਆਂ ਮੂਲੀਆਂ ਇਸ ਤਰ੍ਹਾਂ ਵਿੱਚੋਂ ਦੀ ਦਿਖਣ ਉਸ ਤਰ੍ਹਾਂ ਪੇੜੇ ਨੂੰ ਆਪਾਂ ਉਨਾ ਕੁ ਲਵਾਂਗੇ, ਜਿਹੜੀਆਂ ਮੂਲੀਆਂ ਵੀ ਸਾਡੀਆਂ ਰੋਟੀ ਦੇ ਵਿੱਚੋਂ ਦੀ ਦਿਖਣ, ਫਿਰ ਬਹੁਤ ਅੱਛੀਆਂ ਲੱਗਦੀਆਂ ਖਾਣ 'ਚ ਵੀ। ਤੇ ਰੋਟੀ ਨੂੰ ਆਪਾਂ ਵੇਲ ਲਿਆ। ਹਾਂਜੀ, ਆਪਾਂ ਇੱਕ ਰੋਟੀ ਹੋਰ ਬਣਾ ਕੇ ਤਿਆਰ ਕਰਾਂਗੇ। ਹੁਣ ਆਪਾਂ ਸਿੰਗਲ ਰੋਟੀ ਦੇ ਵਿੱਚ ਮੂਲੀਆਂ ਨੂੰ ਪਾਵਾਂਗੇ। ਪੇੜੇ ਨੂੰ ਆਪਾਂ ਚੰਗੀ ਤਰ੍ਹਾਂ ਵਧਾ ਕੇ ਇਹਨੂੰ ਚੁਣ ਲਵਾਂਗੇ। ਧੂਲੇ ਨੂੰ ਲਾ ਦਾਂਗੇ ਤੇ ਫਿਰ ਉਸ ਤੋਂ ਬਾਅਦ ਥੋੜੀ ਜਿਹੀ ਆਪਾਂ ਇਹਨੂੰ ਵਧਾ ਦੇਵਾਂਗੇ ਰੋਟੀ ਨੂੰ। ਮੂਲੀਆਂ ਦੇ ਵਿੱਚ ਨਮਕ ਪਾ ਦੇਵਾਂਗੇ ਆਪਾਂ। ਹੁਣ ਰੋਟੀ ਨੂੰ ਆਪਾਂ ਆਟੇ ਨੂੰ ਇਸ ਤਰ੍ਹਾਂ ਆਪਾਂ ਗੋਲਾਈ ਦੇ ਵਿੱਚ ਕਰ ਦੇਵਾਂਗੇ। ਤੇ ਉੱਪਰੋਂ ਇਸ ਤਰ੍ਹਾਂ ਬੰਦ ਕਰ ਦੇਵਾਂਗੇ ਆਪਾਂ।
ਚਕਲੇ ਤੇ ਧੂਲਾ ਲਾ ਕੇ ਆਪਾਂ ਹੌਲੀ ਹੌਲੀ ਇਹਨੂੰ ਦਬਾ ਕੇ ਇਹਦੇ ਸੈਂਟਰ ਦੇ ਵਿੱਚ ਸਾਰੀਆਂ ਜਿਹੜੀਆਂ ਮੂਲੀਆਂ ਜਿਹੜੀਆਂ ਚੰਗੀ ਤਰ੍ਹਾਂ ਆਟੇ ਦੇ ਵਿੱਚ ਮੈਲਟ ਹੋ ਜਾਣ ਸਾਰੀਆਂ ਸਾਈਡਾਂ ਤੇ ਵੀ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਹੌਲੀ ਹੌਲੀ ਇਹਨੂੰ ਚੁਣ ਲਵਾਂਗੇ। ਜਿਹੜੀ ਇਹਦੇ ਅੰਦਰ ਹਵਾ ਭਰ ਜਾਂਦੀ ਹੈ ਤੇ ਉਹ ਇਸ ਤਰ੍ਹਾਂ ਬੈਠ ਜਾਂਦੀ ਹੈ ਚੁਣਨ ਨਾਲ ਰੋਟੀ, ਹਵਾ ਵੀ ਜਿਹੜੀ ਇਹਦੇ ਅੰਦਰ ਹੋਵੇ। ਚੰਗੀ ਤਰ੍ਹਾਂ ਆਪਾਂ ਇਹਨੂੰ ਇਸ ਤਰ੍ਹਾਂ ਦਬਾ ਦਬਾ ਕੇ ਇਹਦੇ ਮੂਲੀਆਂ ਨੂੰ ਬਿਠਾ ਦੇਵਾਂਗੇ। ਧੂਲਾ ਲਾ ਕੇ ਇਹਨੂੰ ਹੌਲੀ ਹੌਲੀ ਵੇਲ ਲਵਾਂਗੇ ਆਪਾਂ। ਕੰਢਿਆਂ ਨੂੰ ਚੰਗੀ ਤਰ੍ਹਾਂ ਆਪਾਂ ਬਰੀਕ ਕਰ ਲਵਾਂਗੇ। ਉੱਪਰੋਂ ਫੇਰ ਧੂਲਾ ਲਾ ਦਾਂਗੇ ਆਪਾਂ। ਆਹ ਦੇਖੋ, ਸਿੰਗਲ ਪੇੜੇ ਦੇ ਵਿੱਚ ਆਪਾਂ ਮੂਲੀਆਂ ਨੂੰ ਪਾਤਾ, ਕਿਤੇ ਉਹ ਰੋਟੀ ਸਾਡੀ ਫਟੀ ਨਹੀਂ ਆ। ਬਹੁਤ ਵਧੀਆ ਸਿੰਗਲ ਪੇੜੇ ਦੇ ਵਿੱਚ ਵੀ ਰੋਟੀ ਮੂਲੀਆਂ ਦੀ ਬਣ ਗਈ ਆ। ਤੇ ਹੁਣ ਆਪਾਂ ਇਹਨੂੰ ਤਵੇ ਤੇ ਸੇਕ ਲਵਾਂਗੇ। ਤਵਾ ਗਰਮ ਹੋ ਗਿਆ ਸੀ, ਤਵੇ ਦੇ ਉੱਪਰ ਆਪਾਂ ਥੋੜਾ ਜਿਹਾ ਘਿਓ ਲਾ ਦੇਵਾਂਗੇ। ਘਿਓ ਲਾ ਕੇ ਮੂਲੀ ਵਾਲਾ ਪਰੌਂਠੇ ਨੂੰ ਆਪਾਂ ਪਾ ਦੇਵਾਂਗੇ। ਪਰੌਂਠੇ ਦੀ ਆਪਾਂ ਸਾਈਡ ਚੇਂਜ ਕਰ ਦੇਵਾਂਗੇ। ਪਰੌਂਠੇ ਨੂੰ ਆਪਾਂ ਘਿਓ ਲਗਾ ਦੇਵਾਂਗੇ। ਦੋਨਾਂ ਸਾਈਡਾਂ ਦੇ ਉੱਪਰ ਘਿਓ ਲਾ ਦਾਂਗੇ ਆਪਾਂ। ਤੇ ਪਰੌਂਠੇ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਰੋੜ ਕੇ ਪਕਾਵਾਂਗੇ। ਪਰੌਂਠੇ ਨੂੰ ਆਪਾਂ ਹੁਣ ਲਾਹ ਦੇਵਾਂਗੇ। ਤੇ ਦੇਖ ਸਕਦੇ ਮੂਲੀ ਵਾਲਾ ਪਰੌਂਠਾ ਜਿਹੜਾ ਆਪਾਂ ਸਿੰਗਲ ਪੇੜੇ 'ਚ ਪਾਇਆ ਸੀ, ਉਹ ਵਾਲੇ ਪਰੌਂਠੇ ਨੂੰ ਵੀ ਸੇਕ ਲਵਾਂਗੇ। ਪਰੌਂਠੇ ਨੂੰ ਆਪਾਂ ਘਿਓ ਲਗਾ ਦੇਵਾਂਗੇ। ਇੱਥੇ ਮੈਂ ਦੇਸੀ ਘਿਓ ਲਾਇਆ ਸੀ, ਤੁਸੀਂ ਜੋ ਵੀ ਤੁਹਾਨੂੰ ਘਿਓ ਪਸੰਦ ਤੁਸੀਂ ਉਹੀ ਘਿਓ ਵਰਤ ਸਕਦੇ ਜੋ। ਸਾਈਡ ਨੂੰ ਚੇਂਜ ਕਰ ਦਿੱਤਾ ਸੀ ਤੇ ਇੱਧਰਲੀ ਸਾਈਡ ਤੇ ਵੀ ਆਪਾਂ ਘਿਓ ਨੂੰ ਲਾ ਦੇਵਾਂਗੇ।
ਪਰੌਂਠੇ ਨੂੰ ਪਲਟ ਦੇਵਾਂਗੇ। ਸਿੰਗਲ ਪੇੜੇ ਦੇ ਵਿੱਚ ਮੂਲੀਆਂ ਪਾਉਣੀਆਂ ਕੋਈ ਸੌ ਔਖਾ ਕੰਮ ਨਹੀਂ ਹੈਗਾ ਵੀ, ਬਿਲਕੁਲ ਸੌਖਾ ਕੰਮ ਆ। ਰੋਟੀ ਬਿਲਕੁਲ ਨਹੀਂ ਫਟਦੀ ਸਿੰਗਲ ਪੇੜੇ 'ਚ ਵੀ ਮੂਲੀਆਂ ਪਾਉਣ ਨਾਲ। ਪਰੌਂਠੇ ਨੂੰ ਆਪਾਂ ਉਤਾਰ ਦੇਵਾਂਗੇ। ਤੁਸੀਂ ਦੇਖ ਸਕਦੇ ਦੋਨੇ ਤਰ੍ਹਾਂ ਦੇ ਆਪਾਂ ਪਰੌਂਠੇ ਬਣਾ ਕੇ ਤਿਆਰ ਕਰ ਲਏ ਆ। ਪਰੌਂਠਿਆਂ ਨੂੰ ਆਪਾਂ ਸਰਵ ਕਰ ਲਵਾਂਗੇ। ਪਰੌਂਠਿਆਂ ਨੂੰ ਆਪਾਂ ਸਰਵ ਕਰ ਲਿਆ ਸੀ। ਆਲੂ ਮੂਲੀ ਦੇ ਪਰੌਂਠੇ ਦੀ ਰੈਸਪੀ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਪਰੌਂਠਿਆਂ ਤੇ ਆਪਾਂ ਘਰ ਦਾ ਮੱਖਣ ਰੱਖ ਦੇਵਾਂਗੇ ਤੇ ਪਰੌਂਠਿਆਂ ਨੂੰ ਆਪਾਂ ਦਹੀਂ ਦੇ ਨਾਲ, ਲੱਸੀ ਦੇ ਨਾਲ, ਚਾਹ ਦੇ ਨਾਲ ਵੀ ਆਪਾਂ ਸਰਵ ਕਰ ਸਕਦੇ, ਜੋ ਵੀ ਆਪਾਂ ਨੂੰ ਪਸੰਦ ਲੱਗੇ ਆਪਾਂ ਪਰੌਂਠੇ ਉਹਦੇ ਨਾਲ ਹੀ ਲੈ ਸਕਦੇ ਹਾਂ। ਤੇ ਵੀਡੀਓ ਵੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਬੈਲ ਦਾ ਬਟਨ ਦਬਾਉਣਾ ਨਾ ਭੁੱਲਿਆ ਕਰੋ। ਸਤਿ ਸ਼੍ਰੀ ਅਕਾਲ ਜੀ।